ਅਹਿਮਦਾਬਾਦ ਦੇ ਮਗਰੋਂ ਦੂਸਰੀ ਬੁਲੇਟ ਟ੍ਰੇਨ ਦਿੱਲੀ ਵਾਰਾਣਸੀ ਵਿੱਚ ਚੱਲ ਸਕਦੀ ਹੈ। ਜੇਕਰ ਅਜਿਹਾ ਹੋਇਆ ਤਾਂ ਦੋਹਾਂ ਸ਼ਹਿਰਾਂ ਦੇ ਵਿੱਚ 782 ਕਿਲੋਮੀਟਰ ਦੀ ਦੂਰੀ ਸਿਰਫ 2 ਘੰਟੇ 40 ਮਿੰਟ ਵਿੱਚ ਤੈਅ ਹੋ ਜਾਵੇਗੀ, ਜਦਕਿ ਹੁਣ ਤੱਕ ਸੁਪਰਫਾਸਟ ਟ੍ਰੇਨਾਂ ਇਹ ਸਫ਼ਰ ਤੈਅ ਕਰਨ ਵਿੱਚ 10 ਤੋਂ ਲੈ ਕੇ 14 ਘੰਟੇ ਦਾ ਸਮਾਂ ਲੈਂਦੀਆਂ ਨੇ। ਦੱਸਿਆ ਜਾ ਰਿਹਾ ਕਿ ਬੁਲੇਟ ਟ੍ਰੇਨ ਲਖਨਊ ਤੋਂ ਹੁੰਦੇ ਹੋਏ ਵਾਰਾਣਸੀ ਜਾਏਗੀ। ਸੂਤਰਾਂ ਦੇ ਮੁਤਾਬਕ ਇਸ ਕੋਰੀਡੋਰ ਲਈ ਸਪੈਨਿਸ਼ ਫਰਮ ਨਾਲ ਗੱਲਬਾਤ ਚੱਲ ਰਹੀ ਹੈ। ਜਨਤਕ ਖੇਤਰ ਦੀਆਂ ਕੰਪਨੀਆਂ 'ਚ ਨਿਵੇਸ਼ ਕੀਤੇ ਜਾਣ ਦੇ ਵਿੱਤ ਮੰਤਰਾਲੇ ਦੇ ਪ੍ਰਸਤਾਵ ਦਾ ਸਮਰਥਨ ਕਰਦੇ ਬਿਜਲੀ ਮੰਤਰੀ ਪਿਊਸ਼ ਗੋਇਲ ਨੇ ਕਿਹਾ ਕਿ ਉਹਨਾਂ ਦਾ ਮੰਤਰਾਲੇ ਸਰਕਾਰ ਦੀ ਹਿੱਸੇਦਾਰੀ ਨੂੰ 51% ਤੋਂ ਘੱਟ ਨਹੀਂ ਕਰੇਗਾ। ਊਰਜਾ ਮੰਤਰੀ ਗੋਇਲ ਨੇ ਕਿਹਾ ਕਿ ਵਿੱਤ ਮੰਤਰੀ ਜੋ ਕੁਝ ਕਰਨਾ ਚਾਹ ਰਹੇ ਨੇ ਉਹੀ ਕਰਨ, ਅਸੀਂ ਉਹਨਾਂ ਦਾ ਸਮਰਥਨ ਕਰਾਂਗੇ, ਪਰ ਅਸੀਂ ਸਰਕਾਰ ਦੀ ਹਿੱਸੇਦਾਰੀ 51% ਤੋਂ ਘੱਟ ਕਰਨ ਦਾ ਕਦਮ ਨਹੀਂ ਚੁੱਕਾਂਗੇ। ਇਸ ਸਾਲ ਕਰੀਬ 300 ਮੁਲਾਜ਼ਮਾਂ ਨੂੰ ਛਾਂਟੀ ਦੇ ਕਾਰਨ ਤੋਂ ਆਲੋਚਨਾ ਦੇ ਘੇਰੇ 'ਚ ਆਈ online food ordering company Food Panda ਨੇ ਆਪਣੇ ਆਰਡਰ ਦੇ ਵਹਾਅ ਨੂੰ ਪੂਰੇ ਰੂਪ ਵਿੱਚ ਆਟੋਮੈਟਿਕ ਕਰ ਦਿੱਤਾ, ਜਿਸ ਨਾਲ ਘੱਟ ਮੁਲਾਜ਼ਮਾਂ ਨਾਲੋਂ ਜ਼ਿਆਦਾ ਸੁਲਝੇ ਤਰੀਕੇ ਨਾਲ ਸ਼ੁਰੂ ਕੀਤਾ ਜਾ ਸਕੇਗਾ। ਫੂਡ ਪਾਂਡਾ ਦੇ ਮੁੱਖ ਮੁਲਾਜ਼ਮ ਅਧਿਕਾਰੀ ਸੌਰਵ ਕੋਚਰ ਨੇ ਕਿਹਾ ਕਿ ਪਿਛਲੇ 6 ਤੋਂ 8 ਮਹੀਨੇ ਦੌਰਾਨ ਅਸੀਂ ਆਰਡਰ ਵਹਾਅ ਦੇ ਪੂਰੇ ਆਟੋਮੇਸ਼ਨ ਤੇ ਧਿਆਨ ਦਿੱਤਾ ਹੈ। ਦੇਸ਼ ਦੇ ਨਿੱਜੀ ਖੇਤਰ ਦੀ ਸਭ ਤੋਂ ਵੱਡੀ ਰਿਫਾਈਨਰੀ ਕੰਪਨੀ ਐਸਾਰ ਆਇਲ ਯੋਜਨਾ ਅਗਲੇ ਮਹੀਨੇ 'ਚ ਆਪਣੇ ਪੈਟਰੋਲ ਪੰਪ ਦੀ ਗਿਣਤੀ ਵਧਾ ਕੇ ਦੁੱਗਣੀ ਭਾਵ 4300 ਕਰਨ ਦੀ ਹੈ। ਕੰਪਨੀ ਦੇ ਮੁੱਖ ਕਾਰਜਕਾਰੀ ਅਧਿਕਾਰੀ ਮਧੁਰ ਤਨੇਜਾ ਨੇ ਕਿਹਾ ਕਿ ਹੁਣ ਸਾਡੇ ਪੈਟਰੋਲ ਪੰਪਾਂ ਦੀ ਗਿਣਤੀ 2225 ਹੈ, ਜਿਸ ਨੂੰ ਅਸੀਂ ਵਧਾ ਕੇ 4300 ਕਰਾਂਗੇ। ਖੁਦਰਾ ਨੈਟਵਰਕ ਦਾ ਵਿਸਥਾਰ ਫਰੈਂਚਾਈਜ਼ ਮਾਡਲ ਦੇ ਤਹਿਤ ਕੀਤਾ ਜਾਏਗਾ। ਜਨਤਕ ਖੇਤਰ ਦੇ ਭਾਰਤੀ ਸਟੇਟ ਬੈਂਕ ਨੂੰ ਕਲਸਟਰ ਬੰਬ ਬਣਾਉਣ ਵਾਲੀਆਂ ਕੰਪਨੀਆਂ 'ਚ ਨਿਵੇਸ਼ ਲਈ ਹਾਲ ਆਫ ਸ਼ੇਮ ਭਾਵ ਬਦਨਾਮੀ ਦੀ ਸੂਚੀ 'ਚ ਸ਼ਾਮਲ ਕੀਤਾ ਗਿਆ। ਕੁੱਲ 158 ਬੈਂਕਿੰਗ ਅਤੇ ਵਿੱਤੀ ਸੰਸਥਾਵਾਂ ਨੇ ਕਲਸਟਰ ਬੰਬ ਬਣਾਉਣ ਵਾਲੀਆਂ ਕੰਪਨੀਆਂ 'ਚ ਅਰਬਾਂ ਡਾਲਰ ਦਾ ਨਿਵੇਸ਼ ਕੀਤਾ ਹੈ। ਇਸ ਸੂਚੀ ਵਿੱਚ ਇੱਕੋ ਇੱਕ ਭਾਰਤੀ ਇਕਾਈ SBI ਹੈ। ਰਿਜ਼ਰਵ ਬੈਂਕ ਗਵਰਨਰ ਰਘੁਰਾਮ ਰਾਜਨ ਦੀ ਵਿਦਾਈ ਦੇ ਖਬਰ ਆਉਣ ਦੇ ਬਾਅਦ ਦੇਸ਼ ਦੇ ਸ਼ੇਅਰ ਬਾਜ਼ਾਰ ਦੇ ਸ਼ੁਰੂਆਤੀ ਕਾਰੋਬਾਰ 'ਚ ਸੋਮਵਾਰ ਨੂੰ ਗਿਰਾਵਟ ਦਰਜ ਕੀਤੀ ਗਈ। ਸਵੇਰੇ 9:30 ਵਜੇ ਸੈਂਸੈਕਸ 80.64 ਅੰਕਾਂ ਦੀ ਗਿਰਾਵਟ ਦੇ ਨਾਲ 26,545.27 ਉੱਤੇ ਅਤੇ ਨਿਫਟੀ 33.50 ਕਮਜ਼ੋਰੀ ਦੇ ਨਾਲ 8,136.70 ਉੱਤੇ ਕਾਰੋਬਾਰ ਕਰਦੇ ਦੇਖੇ ਗਏ। ਭਾਰਤੀ ਰਿਜ਼ਰਵ ਬੈਂਕ ਦੇ ਗਵਰਨਰ ਰਘੁਰਾਮ ਰਾਜਨ ਦੇ ਵੱਲੋਂ ਦੂਜੇ ਕਾਰਜਕਾਲ ਨੂੰ ਨਾ ਲੈਣ ਦੇ ਬਾਅਦ ਕਾਰੋਬਾਰ ਦੇ ਵਿੱਚ ਸ਼ੁਰੂਆਤ 'ਚ ਹੀ ਅਮਰੀਕੀ ਡਾਲਰ ਦੇ ਮੁਕਾਬਲੇ ਰੁਪਈਆ ਕਮਜ਼ੋਰੀ ਤੇ ਦੇਖਿਆ ਗਿਆ। 61 ਪੈਸੇ ਦੀ ਗਿਰਾਵਟ ਨਾਲ ਰੁਪਈਆ 67.69 ਰੁਪਏ ਤੇ ਪਹੁੰਚ ਗਿਆ। ਇਸ ਮਾਮਲੇ 'ਚ ਫੋਰੈਕਸ ਡੀਲਰਸ ਨੇ ਕਿਹਾ ਹੈ ਕਿ ਘਰੇਲੂ ਇਕੁਇਟੀ ਬਾਜ਼ਾਰ ਦੇ ਵਿੱਚ ਕਮਜ਼ੋਰ ਸ਼ੁਰੂਆਤ ਦੇ ਇਲਾਵਾ ਆਯਾਤਕਾਰਾਂ ਦੇ ਵੱਲੋਂ ਵੀ ਅਮਰੀਕੀ ਮੁਦਰਾ ਦੀ ਤਾਜ਼ਾ ਮੰਗ ਨਾਲ ਵੀ ਰੁਪਏ ਤੇ ਦਬਾਅ ਬਣਿਆ ਹੈ। ਰਿਜ਼ਰਵ ਬੈਂਕ ਦੇ ਗਵਰਨਰ ਰਘੁਰਾਮ ਰਾਜਨ ਨੇ ਕਿਹਾ ਕਿ ਗਵਰਨਰ ਕੋਈ ਵੀ ਹੋਵੇ, ਰਿਜ਼ਰਵ ਬੈਂਕ ਆਪਣਾ ਕੰਮ ਕਰਦਾ ਰਹੇਗਾ ਅਤੇ ਸੌਦੇ ਦੀ ਪਛਾਣ ਵਿਅਕਤੀਆਂ ਨਾਲ ਨਹੀਂ ਕੀਤੀ ਜਾਣੀ ਚਾਹੀਦੀ। ਰਾਜਨ ਨੇ ਇਹ ਐਲਾਨ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ ਸੀ ਕਿ ਉਹ ਦੂਜੇ ਕਾਰਜਕਾਲ ਦੇ ਵਿੱਚ ਦਿਲਚਸਪ ਨਹੀਂ ਨੇ। ਰਿਜ਼ਰਵ ਬੈਂਕ ਦੇ ਗਵਰਨਰ ਰਘੁਰਾਮ ਰਾਜਨ ਦੇ ਮੁਸ਼ਕਲ ਦੇ ਸਮੇਂ ਤੇ ਜਾਣ ਤੋਂ ਚਿੰਤਾ 'ਚ ਡੁੱਬੇ ਭਾਰਤੀ ਸਨਅਤ ਜਗਤ ਦਾ ਕਹਿਣਾ ਹੈ ਕਿ ਰਿਜ਼ਰਵ ਬੈਂਕ ਦੇ ਮੁਖੀ ਦੇ ਰੂਪ 'ਚ ਰਾਜਨ ਨੇ ਜੋ ਬੁਨਿਆਦੀ ਸੁਧਾਰ ਕੀਤੇ ਨੇ, ਉਹਨਾਂ ਦੇ ਹਾਂ ਪੱਖੀ ਨਤੀਜੇ ਦਿਖਾਈ ਦੇ ਰਹੇ ਨੇ। ਸਨਅਤੀ ਮੰਡਲ ਐਸੋਚੈਮ ਨੇ ਉਮੀਦ ਪ੍ਰਗਟਾਈ ਹੈ ਕਿ ਰਾਜਨ ਨੂੰ ਆਪਣੇ ਫੈਸਲੇ ਤੇ ਮੁੜ ਵਿਚਾਰ ਕਰਨ ਲਈ ਕਿਹਾ ਜਾਵੇਗਾ। ਇੱਕ ਹੋਰ ਸਨਅਤੀ ਮੰਡਲ ਫਿੱਕੀ ਦਾ ਕਹਿਣਾ ਹੈ ਕਿ ਦੇਸ਼ ਦੀ ਅਰਥ ਵਿਵਸਥਾ 'ਚ ਰਾਜਨ ਦਾ ਯੋਗਦਾਨ ਇੱਕ ਚੰਗੀ ਉਦਾਹਰਨ ਹੈ ਅਤੇ ਉਹਨਾਂ ਨੂੰ ਉਹਨਾਂ ਦੇ ਸ਼ਾਨਦਾਰ ਕੰਮ ਲਈ ਹਮੇਸ਼ਾ ਯਾਦ ਕੀਤਾ ਜਾਏਗਾ।
ਸਸਤੀ ਦਰ ਤੇ ਏਅਰਲਾਈਨ ਸਰਵਿਸ ਦੇਣ ਵਾਲੀ ਸਪਾਈਸ ਜੈਟ ਛੇਤੀ ਯਾਤਰੀਆਂ ਨੂੰ ਟਿਕਟ ਖਰੀਦਦੇ ਸਮੇਂ ਹਵਾਈ ਅੱਡੇ ਤੇ ਪਹੁੰਚਾਉਣ ਲਈ ਟੈਕਸੀ ਬੁਕਿੰਗ ਦੀ ਬਦਲ ਵੀ ਮੁਹੱਈਆ ਕਰਵਾਏਗੀ। ਇਸ ਸੰਬੰਧ 'ਚ ਏਅਰਲਾਈਨ ਨੇ ਕੈਬ ਐਗਰੀਗੇਟਰ ਮਾਈ ਟੈਕਸੀ ਇੰਡੀਆ ਨਾਲ ਗੱਠਜੋੜ ਕੀਤਾ ਹੈ। ਸਪਾਈਸ ਜੈਟ ਨੂੰ ਉਮੀਦ ਹੈ ਕਿ ਇਸ ਕਦਮ ਨਾਲ ਉਸ ਨੂੰ ਛੋਟੇ ਸ਼ਹਿਰਾਂ ਤੋਂ ਜ਼ਿਆਦਾ ਯਾਤਰੀਆਂ ਨੂੰ ਆਕਰਸ਼ਿਤ ਕਰਨ 'ਚ ਮਦਦ ਮਿਲੇਗੀ।